Punjab ਨੇ ਹੀ ਸਾਨੂੰ ਬਣਾਇਆ ਹੈ ਨਾ, ਅਸੀਂ ਇਸ ਲਾਈਨ 'ਚ ਆ, ਪੰਜਾਬੀਆਂ ਨੇ ਸਾਨੂੰ ਬਣਾਇਆ। ਅਤੇ ਜਦੋਂ ਮੁਸੀਬਤ ਪੈਂਦੀ ਹੈ, ਜੇ ਅਸੀਂ ਇਹਨਾਂ ਨੂੰ ਨਚਾ ਕੇ ਪੈਸੇ ਲੈ ਸਕਦੇ ਹਾਂ ਸਾਰਿਆਂ ਦੇ ਖੁਸ਼ੀਆਂ 'ਚ ਸ਼ਾਮਲ ਹੋ ਕੇ, ਫਿਰ ਸਾਨੂੰ ਦੁੱਖ 'ਚ ਵੀ ਆਉਣਾ ਚਾਹੀਦਾ।
ਤੁਸੀਂ ਮਾਝੇ ਦੇ ਵਿੱਚ ਦੇਖਦੇ ਹੋ, ਬੜੇ ਬੜੇ ਟਰੈਕਟਰ ਟਰਾਲੇ ਮਗਰ ਪਾਏ ਨੇ, ਭਰਿਆ ਹੋਇਆ ਸਮਾਨ ਹੈ। ਲੋਕ ਜਿੱਥੋਂ ਤੱਕ ਵੀ ਟਰੈਕਟਰ ਜਾ ਸਕਦਾ, ਤੁਸੀਂ ਵੀਡੀਓ ਦੇਖੀਆਂ ਹੋਣੀਆਂ ਕਿ ਪੂਰੀ ਸ਼ੋਅ ਡੁੱਬ ਗਈ, ਪਰ ਟਰੈਕਟਰ ਕੱਢ ਕੇ ਲਿਜਾ ਕੇ ਉਹਨਾਂ ਨੇ ਸਮਾਨ ਪਹੁੰਚਾਇਆ।
ਇਹ ਪੰਜਾਬੀ ਕਰ ਸਕਦੇ ਆ, ਕਿਉਂਕਿ ਇੰਨਾ ਜਜ਼ਬਾ ਜਿਹੜਾ ਹੈਗਾ ਨਾ ਉਹ ਪੰਜਾਬੀਆਂ 'ਚ ਹੀ ਹੈ। ਵੈਸੇ ਤਾਂ ਹਰ ਕੌਮ 'ਚ ਹੁੰਦਾ, ਲੇਕਿਨ ਪੰਜਾਬੀਆਂ 'ਚ ਥੋੜ੍ਹਾ ਜ਼ਿਆਦਾ। ਗੁਰੂ ਗੋਬਿੰਦ ਸਿੰਘ ਦੀ ਕੌਮ ਹੈ ਇਹ, ਹੈ ਨਾ, ਸਾਜੀ। ਇਹ ਜੂਝਦੇ ਆ, ਇਹ ਲੜਦੇ ਆ ਮੁਸੀਬਤ ਦੇ ਨਾਲ, ਇਹੀ ਖਾਸੀਅਤ ਹੈ। ਇਸੇ ਕਰਕੇ ਪੰਜਾਬੀ ਕੌਮ ਜਿਹੜੀ ਚਾਹੇ 2% ਹੀ ਆ, ਲੇਕਿਨ ਉਹ ਫਿਰ 2% ਸਾਰਿਆਂ 'ਤੇ ਭਾਰੀ ਪੈਂਦੇ।
ਇਸ ਹੜ੍ਹ ਦੇ ਜੋ ਹਾਲਾਤ ਬਣੇ ਆ, ਉਸ ਦੇ ਵਿੱਚ ਤੁਸੀਂ ਬਹੁਤ ਸਾਰੀਆਂ ਵੀਡੀਓ ਵੇਖੀਆਂ, ਮਨਕੀਰਤ ਔਲਖ ਹੋਰੀ, ਇੰਦਰਜੀਤ ਨਿੱਕੂ ਵੀਰ ਹੋਰੀ, ਔਰ ਚਲੋ ਨਾਮਾਂ ਨੂੰ ਛੱਡ ਲਓ, ਸੰਗੀਤ ਇੰਡਸਟਰੀ ਦਾ ਨਾਮ ਜਿਹੜਾ ਹੈ ਉਹ ਅੱਗੇ ਆਇਆ ਕਿ ਸੰਗੀਤਕ ਇੰਡਸਟਰੀ ਜਿਹੜੀ ਹੈ ਇਸ ਵਾਰ ਕੁੱਦ ਪਈ ਇਸ ਪੂਰੇ, ਕਿਉਂਕਿ ਉਹ ਇਹ ਗੱਲ ਕਹਿੰਦੇ ਆ ਕਿ ਜੇਕਰ ਅਸੀਂ ਪੰਜਾਬ ਵਾਸਤੇ ਗਾਉਂਦੇ ਹਾਂ, ਪੰਜਾਬੀ 'ਚ ਗਾਉਂਦੇ ਹਾਂ, ਪੰਜਾਬੀ ਸੁਣ ਕੇ ਪੰਜਾਬ ਦੇ ਲੋਕ ਸਾਨੂੰ ਇੱਥੋਂ ਤੱਕ ਪਹੁੰਚਾ ਸਕਦੇ ਆ, ਤਾਂ ਫਿਰ ਸਾਡਾ ਵੀ ਹੁਣ ਫਰਜ਼ ਬਣਦਾ ਹੈ ਕਿ ਜੇਕਰ ਇਹ ਕੁਦਰਤ ਨੇ ਹਾਲਾਤ ਲਿਆਂਦੇ ਹੀ ਆ ਤਾਂ ਫਿਰ ਇਹਦੇ ਵਿੱਚ ਅਸੀਂ ਵੀ ਪਹੁੰਚੀਏ। ਔਰ ਇਹਨਾਂ ਹਾਲਾਤਾਂ ਦੇ ਵਿੱਚ ਹੀ ਨਛੱਤਰ ਗਿੱਲ ਭਾਜੀ ਹੋਰੀ ਪਹੁੰਚੇ ਆ। ਅਸੀਂ ਫਿਰੋਜ਼ਪੁਰ ਦੇ ਵਿੱਚ ਆ। ਫਿਰੋਜ਼ਪੁਰ ਦੇ ਵਿੱਚ ਬਹੁਤ ਵੱਡਾ ਨੁਕਸਾਨ ਬਾਰਡਰ ਦੇ ਨਾਲ ਨਾਲ ਹੋਇਆ ਔਰ ਇਹ ਫਿਰੋਜ਼ਪੁਰ ਦੇ ਲੋਕ ਦੋ ਮਾਰਾਂ ਝੱਲਦੇ ਆ। ਜਦੋਂ ਇੱਧਰ ਜੰਗ ਵਰਗਾ ਮਾਹੌਲ ਬਣਦਾ ਤਾਂ ਉਦੋਂ ਵੀ ਇਹਨਾਂ ਨੂੰ ਹੀ ਝੱਲਣਾ ਪੈਂਦਾ ਔਰ ਇਹ ਹਾਲਾਤ ਤਾਂ ਝੱਲਣੇ ਹੀ ਪੈਂਦੇ ਕਿਉਂਕਿ ਬਾਰਡਰ ਤੇ ਸਤਲੁਜ ਦੇ ਨਾਲ ਨਾਲ ਨੇ। ਭਾਜੀ, ਬਹੁਤ ਬਹੁਤ ਸਵਾਗਤ ਸਭ ਤੋਂ ਪਹਿਲਾਂ।
ਬਹੁਤ ਮਿਹਰਬਾਨੀ, thank you ਜੀ।
ਆਫਤ ਬਹੁਤ ਵੱਡੀ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਲੋਕ ਤੁਹਾਡੀ ਇੰਡਸਟਰੀ ਦੀ ਬਹੁਤ ਜ਼ਿਆਦਾ ਸ਼ਲਾਘਾ ਕਰ ਰਹੇ ਨੇ ਕਿ ਇੰਡਸਟਰੀ ਕੁੱਦ ਪਈ ਹੁਣ ਇਸ ਮਾਮਲੇ।
ਜੀ, ਉਹ ਸਭ ਦਾ ਫਰਜ਼ ਵੀ ਬਣਦਾ, ਕਿਉਂਕਿ Punjab ਨੇ ਹੀ ਸਾਨੂੰ ਬਣਾਇਆ ਹੈ ਨਾ, ਅਸੀਂ ਇਸ ਲਾਈਨ 'ਚ ਆ, ਪੰਜਾਬੀਆਂ ਨੇ ਸਾਨੂੰ ਬਣਾਇਆ। ਅਤੇ ਜਦੋਂ ਮੁਸੀਬਤ ਪੈਂਦੀ ਹੈ, ਜੇ ਅਸੀਂ ਇਹਨਾਂ ਨੂੰ ਨਚਾ ਕੇ ਪੈਸੇ ਲੈ ਸਕਦੇ ਹਾਂ ਸਾਰਿਆਂ ਦੇ ਖੁਸ਼ੀਆਂ 'ਚ ਸ਼ਾਮਲ ਹੋ ਕੇ, ਫਿਰ ਸਾਨੂੰ ਦੁੱਖ 'ਚ ਵੀ ਆਉਣਾ ਚਾਹੀਦਾ। ਸੋ ਉਹ ਸਾਡਾ ਫਰਜ਼ ਬਣਦਾ, ਇਸ ਕਰਕੇ ਸਾਰੇ ਆ ਰਹੇ ਆ।
ਅੱਛਾ, ਤੁਸੀਂ ਹਾਲਾਤ ਵੇਖੇ ਭਾਜੀ, ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਦੇ ਨਾਲ ਨਾਲ ਤਿੰਨਾਂ ਦਰਿਆਵਾਂ ਦੇ ਨਾਲ ਨਾਲ ਬਹੁਤ ਵੱਡਾ, ਮਤਲਬ ਸਾਡਾ ਅਰਬਾਂ ਦਾ ਨੁਕਸਾਨ ਔਰ 50 ਤੋਂ ਵੱਧ ਤਾਂ ਸਾਡੇ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ। ਹੁਣ ਇਸ ਮਾਮਲੇ ਦੇ ਅੰਦਰ ਮੁੜ ਵਸੇਬੇ ਵਾਸਤੇ ਕੋਸ਼ਿਸ਼ ਲੋਕ ਕਰ ਰਹੇ ਨੇ, ਸਰਕਾਰ ਵੀ ਐਲਾਨ ਕਰ ਰਹੀ ਹੈ ਆਪਣੇ ਪੱਧਰ ਤੇ ਔਰ ਸਾਰੇ ਹੀ ਕਰ ਰਹੇ ਨੇ। ਇਸ ਦੇ ਵਿੱਚ ਹੁਣ ਇੰਡਸਟਰੀ ਵੱਲੋਂ ਜਾਂ ਤੁਹਾਡੇ ਵੱਲੋਂ, ਜਿਸ ਵੀ ਫਾਊਂਡੇਸ਼ਨ ਦੇ ਨਾਲ ਤੁਸੀਂ ਜੁੜੇ ਹੋਏ ਹੋ, ਕੀ ਕੁਝ ਕਰ ਰਹੇ ਹੋ ਇਸ ਤੋਂ?
ਗਾਮਾ ਸਿੱਧੂ ਮੇਰਾ ਬਹੁਤ ਪਿਆਰਾ ਮਿੱਤਰ, ਬੜੇ ਪੁਰਾਣੇ ਅਸੀਂ ਹੈਗੇ ਆ, ਉਹਨੂੰ ਇਸ ਇਲਾਕੇ ਦਾ ਸਾਰੇ ਪਤਾ ਹੈ। ਤੋ ਮੈਂ ਉਹਦੇ ਨਾਲ ਮੇਰੀ ਗੱਲ ਚੱਲਦੀ ਰਹਿੰਦੀ ਸੀ, ਕਹਿੰਦਾ ਭਾਜੀ 12 ਤਰੀਕ ਨੂੰ ਅਸੀਂ ਫਾਊਂਡੇਸ਼ਨ ਦਾ ਨਾ ਉਦਘਾਟਨ ਕਰ ਰਹੇ ਹਾਂ, ਤੇ ਉਸ ਦਿਨ ਤੁਸੀਂ ਜ਼ਰੂਰ ਆਓ। ਫਿਰ ਪਤਾ ਇਹਨਾਂ ਨੂੰ ਪਤਾ ਲੱਗਣਾ ਅਸਲ 'ਚ ਕਿਹੜੇ ਇਲਾਕੇ 'ਚ ਕਿੱਥੇ, ਕਿਉਂਕਿ ਇੱਥੇ ਡੇਰਿਆਂ 'ਤੇ ਰਹਿੰਦੇ ਲੋਕ ਜ਼ਿਆਦਾ ਨਾ, ਜਿਹੜੇ ਖੇਤੀਬਾੜੀ ਕਰਦੇ ਆ, ਉਹ ਅਜੇ ਤੱਕ ਵੀ ਮੈਨੂੰ ਲੱਗਦਾ ਉਹਨਾਂ ਤੱਕ ਕਈ ਐਸੇ ਆ ਜਿਨ੍ਹਾਂ ਤੱਕ ਖਾਣਾ ਨਹੀਂ ਪਹੁੰਚਿਆ, ਕਈ ਵਿਚਾਰੇ ਛੱਤਾਂ 'ਤੇ ਹੀ ਸੁੱਤੇ ਆ ਕਿੰਨੀਆਂ ਕਿੰਨੀਆਂ ਰਾਤਾਂ, ਜਾਂ ਬਾਰਿਸ਼ ਆ ਤਾਂ ਹੁਣ ਬਾਬੇ ਨੇ ਕਿਰਪਾ ਕੀਤੀ, ਚਲੋ ਪਾਣੀ ਉਤਰ ਗਿਆ। ਸੋ ਇਹ ਫਾਊਂਡੇਸ਼ਨ ਬਸ ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਇਸ ਇਲਾਕੇ ਵਾਲਿਆਂ ਨੂੰ ਪਤਾ ਹੋਣਾ, ਗਾਮੇ ਵੀਰ ਨੂੰ ਪਤਾ, ਪਿੰਡ ਦੇ ਸਰਪੰਚਾਂ ਨਾਲ ਜਿਹੜਾ ਟਾਈ ਅਪ ਹੋਏਗਾ, ਫਿਰ ਉੱਥੇ ਉੱਥੇ ਜਿਹੜੀ ਸਹੂਲਤ ਮੁਹੱਈਆ ਕਰਾਈ ਜਾਏਗੀ।
ਇਹ ਮੁੜ ਵਸੇਬੇ ਵਾਸਤੇ ਕਰ ਰਹੇ ਹੋ ਸਾਰਾ ਕੁਝ?
ਜੀ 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 ਜੀ।
ਅੱਛਾ, ਜਦੋਂ 2020 ਦਾ ਅੰਦੋਲਨ ਚੱਲ ਰਿਹਾ ਸੀ ਤਾਂ ਅਸੀਂ ਵੀ ਉਸ ਨੂੰ ਕਵਰ ਕਰ ਰਹੇ ਸੀ, ਤਾਂ ਉਸ ਵੇਲੇ ਬਹੁਤ ਸਾਰੇ ਤੁਹਾਡੀ ਇੰਡਸਟਰੀ ਤੋਂ ਬਹੁਤ ਸਾਰੇ ਸਿੰਗਰਸ ਨਾਲ ਜਦੋਂ ਗੱਲ ਹੁੰਦੀ ਸੀ ਤਾਂ ਉਹ ਆਫ ਕੈਮਰਾ ਕਈ ਵਾਰ ਗੱਲ ਕਰਦੇ ਹੁੰਦੇ ਸੀ ਕਿ ਕਈ ਵਾਰ ਮੌਕਾ ਆਉਂਦਾ ਕਿ ਰੈਵੋਲਿਊਸ਼ਨ ਹੁੰਦਾ, ਕੋਈ ਬਦਲਾਅ ਆਉਂਦੇ ਨੇ, ਕਦੇ ਕਿਸ ਤਰ੍ਹਾਂ ਦਾ ਮਾਹੌਲ ਆ, ਉਸ ਮਾਹੌਲ ਦੇ ਅੰਦਰ ਗਾਣੇ ਲਿਖੇ ਵੀ ਜਾਂਦੇ ਆ, ਗਾਏ ਵੀ ਜਾਂਦੇ ਆ। 2020 ਦੇ ਵਿੱਚ ਗਾਣੇ ਚੇਂਜ ਹੋਏ, ਕਈਆਂ ਨੇ ਆਪਣਾ ਸਟਾਈਲ ਚੇਂਜ ਕਰ ਲਿਆ ਗਾਉਣ ਦਾ। ਔਰ ਇਸ ਆਪਦਾ ਦੇ ਵਿੱਚ ਵੀ ਤੁਹਾਨੂੰ ਲੱਗਦਾ ਹੈ ਕਿ ਇੰਡਸਟਰੀ 'ਤੇ ਇਹ ਵੀ ਇੱਕ ਨਾ ਕਿਤੇ ਨਾ ਕਿਤੇ ਇਹ ਜ਼ਿੰਮੇਵਾਰੀ ਬਣ ਜਾਂਦੀ ਹੈ ਜਾਂ ਕਹਿ ਲਓ ਕਿ ਫਰਜ਼ ਬਣਦਾ ਕਿ ਇਸ ਤਰ੍ਹਾਂ ਦੇ ਨਾਲ ਵੀ ਕੋਈ ਇਸ ਮਾਹੌਲ ਦੇ ਅੰਦਰ ਵੀ ਕੁਝ ਇਦਾਂ ਦੇ ਬਦਲਾਅ ਦੀ ਜ਼ਰੂਰਤ?
ਨਹੀਂ, ਗਾਣੇ ਤਾਂ ਬਣ ਹੀ ਰਹੇ ਆ, ਬਣੀ ਵੀ ਜਾਣੇ ਆ, ਕਿਉਂਕਿ ਕਿਸਾਨ ਅੰਦੋਲਨ ਵੇਲੇ ਵੀ ਸਭ ਨੇ ਗਾਇਆ ਕਿ ਜਾਗਰੂਕ ਕਰਨਾ ਹੈ ਨਾ ਆਪਣੇ ਕਿਸਾਨਾਂ ਦੇ ਹੱਕਾਂ ਲਈ ਨਾ। ਸੋਈ ਬਟ ਇਹ ਮੈਨੂੰ ਲੱਗਦਾ ਕਿ ਇਹ ਆਪਦਾ ਐਸੀ ਆ, ਇਹ ਬਹੁਤ ਦੁੱਖ ਭਰਿਆ ਹੋਇਆ, ਮੈਨੂੰ ਲੱਗਦਾ ਨਹੀਂ ਇਹਦੇ 'ਤੇ ਕੁਛ। ਹਾਂ, ਅੱਗੇ ਲੋਕਾਂ ਨੂੰ ਦੱਸਣ ਲਈ, ਕਿਉਂਕਿ ਗਾਣਿਆਂ ਦੀ ਬੜੀ ਉਮਰ ਹੁੰਦੀ ਇੱਦਾਂ ਦਿਆਂ ਦੀ ਨਾ, ਇਤਿਹਾਸ ਹੁੰਦਾ ਹੈ ਇੱਕ ਇਹ ਵੀ ਕਿ ਇਸ ਟਾਈਮ 'ਤੇ ਆ, ਕਿਉਂਕਿ 2023 'ਚ ਵੀ ਬੜਾ ਪਾਣੀ ਆਇਆ ਸੀ ਇਸ ਇਲਾਕੇ 'ਚ ਨਾ, ਹੁਣ 2025 ਹੈ, ਅਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਤਾਂ ਇੱਦਾਂ ਦੇ ਗਾਣੇ ਕੀਤੇ ਜਾ ਸਕਦੇ, ਲੇਕਿਨ ਮੈਨੂੰ ਲੱਗਦਾ ਨਹੀਂ ਕਿ ਕਮਾਈ ਦਾ ਸਾਧਨ ਹੋ ਸਕਦੇ ਉਹ। ਹਾਂ, ਇੱਦਾਂ ਦਾ ਤਾਂ ਨਹੀਂ ਕੋਈ ਮੈਨੂੰ ਲੱਗਦਾ।
Punjab
ਵੈਸੇ ਕਈ ਕਈ ਐਸੇ ਹੁੰਦੇ ਆ, ਉਹ ਉਡੀਕਦੇ ਰਹਿੰਦੇ ਆ ਕਦੇ ਕੁਛ ਹੋਵੇ ਹੈ ਅਤੇ ਗਾਣਾ ਬਣਾਈਏ ਸਟੂਡੀਓ 'ਚ, ਸਟੂਡੀਓ 'ਚ ਹੀ ਨਹੀਂ ਕੋਈ।
ਹੋਵੇ। ਇਹ ਕੱਲੀ ਕੱਲੀ ਤੁਹਾਡੀ ਇੰਡਸਟਰੀ ਦੇ ਵਿੱਚ ਨਹੀਂ, ਇਹ ਬਹੁਤ ਬਹੁਤ ਖਿੱਤਿਆਂ ਦੇ ਵਿੱਚ ਹੈ।
ਹਾਂ ਹਾਂ ਹਾਂ, ਬਟ ਬੜਾ ਦੁਖਦਾਇਕ ਹੈ ਇਹ, ਇੱਦਾਂ ਦਾ ਮੈਨੂੰ ਨਹੀਂ ਲੱਗਦਾ ਕਿ ਕੋਈ ਸਿੰਗਰ ਇਸ ਟੋਪਿਕ 'ਤੇ ਕੋਈ ਗਾਣਾ ਕਰੇਗਾ।
ਅੱਛਾ, ਆਖਰੀ ਸਵਾਲ ਹੀ ਹੈ ਕਿ Punjab Punjab ਦੇ ਨਾਲ ਖੜਾ। ਤੁਸੀਂ ਮਾਝੇ ਦੇ ਵਿੱਚ ਦੇਖਦੇ ਹੋ, ਬੜੇ ਬੜੇ ਟਰੈਕਟਰ ਟਰਾਲੇ ਮਗਰ ਪਾਏ ਨੇ, ਭਰਿਆ ਹੋਇਆ ਸਮਾਨ ਹੈ, ਲੋਕ ਜਿੱਥੋਂ ਤੱਕ ਵੀ ਟਰੈਕਟਰ ਜਾ ਸਕਦਾ, ਤੁਸੀਂ ਵੀਡੀਓ ਦੇਖੀਆਂ ਹੋਣੀਆਂ ਕਿ ਪੂਰੀ ਸ਼ੋਅ ਡੁੱਬ ਗਈ ਪਰ ਟਰੈਕਟਰ ਕੱਢ ਕੇ ਲਿਜਾ ਕੇ ਉਹਨਾਂ ਨੇ ਸਮਾਨ ਪਹੁੰਚਾਇਆ। ਇਸ ਪੂਰੀ ਪੂਰੀ ਸਿਚੁਏਸ਼ਨ ਨੂੰ ਤੁਸੀਂ ਇੱਕ ਕਲਾਕਾਰ ਦੇ ਰੂਪ ਵਿੱਚ ਕਿਵੇਂ ਦੇਖਦੇ?
ਇਹ ਪੰਜਾਬੀ ਕਰ ਸਕਦੇ ਆ, ਕਿਉਂਕਿ ਇੰਨਾ ਜਜ਼ਬਾ ਜਿਹੜਾ ਹੈਗਾ ਨਾ ਉਹ ਪੰਜਾਬੀਆਂ 'ਚ ਹੀ ਹੈ। ਵੈਸੇ ਤਾਂ ਹਰ ਕੌਮ 'ਚ ਹੁੰਦਾ, ਲੇਕਿਨ ਪੰਜਾਬੀਆਂ 'ਚ ਥੋੜ੍ਹਾ ਜ਼ਿਆਦਾ, ਗੁਰੂ ਗੋਬਿੰਦ ਸਿੰਘ ਦੀ ਕੌਮ ਹੈ ਇਹ, ਹੈ ਨਾ, ਸਾਜੀ ਹੋਈ। ਇਹਨਾਂ 'ਚ ਹੁੰਦਾ ਕਿ ਇਹ ਜੂਝਦੇ ਆ, ਇਹ ਲੜਦੇ ਆ ਮੁਸੀਬਤ ਦੇ ਨਾਲ, ਇਹੀ ਖਾਸੀਅਤ ਹੈ। ਇਸੇ ਕਰਕੇ ਪੰਜਾਬੀ ਕੌਮ ਜਿਹੜੀ ਚਾਹੇ 2% ਹੀ ਆ, ਲੇਕਿਨ ਉਹ ਫਿਰ 2% ਸਾਰਿਆਂ 'ਤੇ ਭਾਰੀ ਪੈਂਦੇ ਆ।
ਠੀਕ ਹੈ, ਬਹੁਤ ਧੰਨਵਾਦ ਗਿੱਲ ਸਾਹਿਬ। ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਸਭ ਨੇ ਆਪਣੇ ਆਪਣੇ ਐਫਰਟ ਕੀਤੇ ਆ, ਜੋ ਜਿੰਨੀ ਜੋਗਾ ਸੀ ਸਭ ਨੇ ਆਪਣੀ ਕੋਸ਼ਿਸ਼ ਕੀਤੀ ਹੈ ਕਿ ਇਸ ਦੇ ਵਿੱਚ ਜਿੰਨਾ ਕੁ ਵੀ ਜਿਸ ਤੋਂ ਸਹਿਯੋਗ ਹੋ ਸਕਦਾ ਉਹ ਸਹਿਯੋਗ ਕਰਕੇ ਜਾਈਏ। ਤਾਂ ਅੱਜ ਇੱਕ ਫਾਊਂਡੇਸ਼ਨ, ਹੰਬਲਾ ਫਾਊਂਡੇਸ਼ਨ ਸੀ, ਜਿਸ ਨੇ ਇਹ ਐਲਾਨ ਕੀਤਾ ਕਿ ਫਿਰੋਜ਼ਪੁਰ ਦੇ ਵਿੱਚ ਮੁੜ ਵਸੇਬਾ ਇੱਕ ਮੁਹਿੰਮ ਸ਼ੁਰੂ ਕੀਤੀ ਜਾਣੀ ਹੈ, ਜਿਸ ਦੇ ਵਿੱਚ ਬੱਚਿਆਂ ਦੀਆਂ ਫੀਸਾਂ ਭਰੀਆਂ ਜਾਣੀਆਂ ਹੈ, ਉਸ ਦੇ ਵਿੱਚ ਜੋ ਜ਼ਮੀਨਾਂ ਦੇ ਵਿੱਚ ਰੇਤਾ ਭਰ ਗਈ ਉਹ ਜ਼ਮੀਨਾਂ ਨੂੰ ਸਿੱਧੀਆਂ ਕਰਨਾ, ਫਸਲ ਨੂੰ ਬੀਜਣਾ, ਇੱਥੋਂ ਤੱਕ ਕਿ ਫਸਲ ਕੱਟਣ ਤੱਕ ਦੀ ਜ਼ਿੰਮੇਵਾਰੀ ਇਸ ਫਾਊਂਡੇਸ਼ਨ ਦੇ ਵੱਲੋਂ ਲਈ ਹੈ ਔਰ ਉਸ ਦੇ ਵਿੱਚ ਹਿੱਸੇਦਾਰੀ ਜਿਹੜੀ ਹੈ ਉਹ ਨਛੱਤਰ ਗਿੱਲ ਹੋਰਾਂ ਨੇ ਵੀ ਪਾਈ ਹੋਈ ਹੈ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸਿੰਘ ਰਾਹੁਲ ਦਾ unmute, ਫਿਰੋਜ਼ਪੁਰ।